ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਤੁਹਾਨੂੰ ਜਿਸ ਸਥਾਨ ਦੇ ਦਰਸ਼ਨ ਕਰਾਉਣੇ ਆ ਜੀ, ਇਹ ਤੁਸੀਂ ਦੇਖ ਰਹੇ ਹੋਵੋਗੇ ਗੁਰਦੁਆਰਾ ਸਾਹਿਬ ਅਤੇ ਉਹਦੀ ਕਿਲ੍ਹਾ ਨੁਮਾ ਦਿੱਖ। ਇਹ ਹੈ ਜੀ ਗੁਰਦੁਆਰਾ ਕਿਲ੍ਹਾ lohgarh Sahib, ਪਿੰਡ ਲੋਦੀਪੁਰ, ਅਨੰਦਪੁਰ ਸਾਹਿਬ ਦੇ ਨਾਲ। ਅਤੇ ਇਹ ਦੇਖੋ ਆਲਾ ਦੁਆਲਾ ਕਿਲ੍ਹੇ ਦਾ ਅਤੇ ਪੱਥਰ ਦੀਆਂ ਮੋਟੀਆਂ ਮੋਟੀਆਂ ਕੰਧਾਂ। ਅਤੇ ਇਹ ਹੈ ਜੀ ਕਿਲ੍ਹੇ ਦੀ ਐਂਟਰਸ। ਬਹੁਤ ਹੀ ਖੁੱਲ੍ਹਾ ਲੰਬਾ ਚੌੜਾ ਕਿਲ੍ਹਾ ਹੈ ਇਹ। ਇਹ ਇੱਕਮਾਤਰ ਕਿਲ੍ਹਾ ਹੈ ਜਿਹੜਾ ਕਿਲ੍ਹਾ ਅਨੰਦਗੜ੍ਹ ਸਾਹਿਬ ਦੇ ਬਰਾਬਰੀ ਮੰਨਿਆ ਗਿਆ ਹੈ, ਭਾਵ ਸੁਰੱਖਿਆ ਦੇ ਤੌਰ 'ਤੇ ਬੜਾ ਇੱਕ ਮਜ਼ਬੂਤ ਕਿਲ੍ਹਾ ਇਹ। ਇਹ ਤੁਸੀਂ ਦੇਖ ਰਹੇ ਹੋ ਵੱਡੇ ਵੱਡੇ ਇਹਦੇ ਦਰਵਾਜ਼ੇ ਅਤੇ ਇਹਦੀ ਐਂਟਰਸ। ਇਹ ਤਾਂ ਚਲੋ ਜਿਹੜਾ ਤੁਸੀਂ ਇੱਟਾਂ ਦਾ ਕੰਮ ਦੇਖ ਰਹੇ ਹੋ ਛੋਟੀ ਛੋਟੀਆਂ ਦਾ, ਇਹ ਤਾਂ ਕਿਲ੍ਹੇ ਦੇ ਜਦੋਂ ਸਾਰੇ ਅਨੰਦਪੁਰ ਸਾਹਿਬ ਦੇ ਕਿਲ੍ਹੇ ਦਾ ਸੁੰਦਰੀਕਰਨ ਹੋਇਆ ਉਦੋਂ ਇਸ ਦਾ ਦੁਬਾਰੇ ਕੰਮ ਹੋਇਆ, ਲੇਕਿਨ ਜੋ ਤੁਹਾਨੂੰ ਪੱਥਰਾਂ ਦੀਆਂ ਕੰਧਾਂ ਦਿਖਾਈਆਂ ਉਹ ਜਿਉਂ ਦੀਆਂ ਤਿਉਂ ਪੁਰਾਣੀਆਂ। ਅਤੇ ਇਹ ਦੇਖੋ ਇਤਿਹਾਸ ਦੱਸਾਂਗੇ ਤੁਹਾਨੂੰ ਵੀਡੀਓ ਚੱਲਦੀ ਚੱਲਦੀ ਜੀ ਇਤਿਹਾਸ ਦੇ ਬਾਰੇ, ਅਤੇ ਕਰਾਵਾਂਗੇ ਅੰਦਰ ਗੁਰਦੁਆਰਾ ਸਾਹਿਬ ਦੇ ਵੀ ਦਰਸ਼ਨ ਅਤੇ ਦੱਸਦੇ ਹਾਂ ਤੁਹਾਨੂੰ ਇਤਿਹਾਸ। ਦੋ ਤਿੰਨ ਜੁੜੀਆਂ ਜੋ ਵੱਡੀਆਂ ਗੱਲਾਂ ਇਹ ਕਿਲ੍ਹਾ lohgarh Sahib ਨਾਲ ਸੰਬੰਧਿਤ। ਪਹਿਲੀ ਗੱਲ ਤਾਂ ਇਹ ਉਹ ਸਥਾਨ ਹੈ ਜਿੱਥੇ ਭਾਈ ਬਚਿੱਤਰ ਸਿੰਘ ਜੀ ਨੇ ਮਸਤ ਹਾਥੀ, ਜੋ ਕਿ ਪਹਾੜੀ ਰਾਜਿਆਂ ਵੱਲੋਂ ਇਸ ਕਿਲ੍ਹੇ ਦੇ ਦਰਵਾਜ਼ੇ ਨੂੰ ਤੋੜਨ ਲਈ ਇਸ ਸਾਈਡ ਹਾਥੀ ਛੱਡਿਆ ਗਿਆ ਸੀ, ਜਿਸ ਨੂੰ ਸ਼ਰਾਬ ਪਿਲਾਈ ਹੋਈ ਸੀ, ਉਸ ਹਾਥੀ ਨੂੰ ਭਾਈ ਬਚਿੱਤਰ ਸਿੰਘ ਨੇ ਨਾਗਣੀ ਬਰਛੇ ਦੇ ਨਾਲ ਉਹਦੇ ਸਿਰ ਦੇ ਵਿੱਚ ਬਰਛਾ ਮਾਰ ਕੇ ਉਹ ਹਾਥੀ ਨੂੰ ਬੁਰੀ ਤਰ੍ਹਾਂ ਘਾਇਲ ਕੀਤਾ। ਅਤੇ ਆਓ ਪਹਿਲੇ ਤੁਸੀਂ ਅੰਦਰ ਕਰੋ ਦਰਸ਼ਨ ਅਤੇ ਫਿਰ ਨਾਲ ਦੀ ਨਾਲ ਤੁਹਾਨੂੰ ਇਤਿਹਾਸ ਦੱਸਦੇ ਰਵਾਂਗੇ। ਇਹ ਹੈ ਜੀ ਅੰਦਰ ਅਸਥਾਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ। ਸੰਗਤਾਂ ਦੀ ਹਾਜ਼ਰੀ ਤੁਸੀਂ ਦੇਖ ਹੀ ਰਹੇ ਹੋਗੇ। ਇਹ ਹੈ ਜੀ ਅੰਦਰੋਂ ਅਸਥਾਨ ਜੋ ਕਿਲ੍ਹੇ ਦਾ ਬਣਾਇਆ ਹੋਇਆ ਮਹਾਰਾਜ ਦਾ ਪ੍ਰਕਾਸ਼। ਕਾਫੀ ਖੁੱਲ੍ਹੇ ਡੁੱਲੇ ਏਰੀਏ 'ਚ ਬਣਿਆ ਹੋਇਆ ਕਿਲ੍ਹਾ ਇਹ। ਅਤੇ ਜਿਵੇਂ ਮੈਂ ਤੁਹਾਨੂੰ ਦੱਸ ਰਿਹਾ ਸੀ, ਪਹਾੜੀ ਰਾਜੇ ਵੱਲੋਂ ਛੱਡਿਆ ਗਿਆ ਹਾਥੀ, ਜਿਸ ਨੂੰ ਸ਼ਰਾਬ ਪਿਲਾ ਕੇ ਜੋ ਉਦੇ ਸਿੰਘ ਜੀ ਨੇ ਉਸ ਰਾਜੇ ਦਾ ਸੰਘਾਰ ਕੀਤਾ ਸੀ, ਉਹ ਰਾਜਾ ਕੇਸਰੀ ਚੰਦ, ਉਹਨਾਂ ਵੱਲੋਂ ਹਾਥੀ ਨੂੰ ਸ਼ਰਾਬ ਪਿਲਾ ਕੇ ਉਹਦੇ ਸਿਰ 'ਤੇ ਭਾਰੀਆਂ ਲੋਹੇ ਦੀਆਂ ਤਵੀਆਂ ਬੰਨ੍ਹ ਕੇ, ਆਲੇ ਦੁਆਲੇ ਉਹਦੇ ਤਲਵਾਰਾਂ ਲਟਕਾ ਕੇ ਉਹਨਾਂ ਨੂੰ ਇਸ ਕਿਲ੍ਹੇ ਵੱਲ ਛੱਡਿਆ ਅਤੇ ਭਾਈ ਬਚਿੱਤਰ ਸਿੰਘ ਨੇ ਨਾਗਣੀ ਬਰਛੇ ਨਾਲ ਐਸੀ ਜ਼ੋਰ ਦੀ ਉਹਦੇ ਸਿਰ 'ਤੇ ਵਾਰ ਕੀਤਾ ਕਿ ਲੋਹੇ ਦੀਆਂ ਪਲੇਟਾਂ ਜੋ ਤਵੀਆਂ ਢਾਲਾਂ ਸੀਗੀਆਂ ਉਹਦੇ ਮੂਹਰੇ ਲਾਈਆਂ ਹਾਥੀ ਦੇ ਸਿਰ 'ਤੇ, ਉਹਨੂੰ ਵੀ ਪਾੜਦੇ ਹੋਏ ਹਾਥੀ ਦੇ ਸਿਰ ਤੱਕ ਉਹਨੇ ਨਾਗਣੀ ਨੇ ਮਾਰ ਕੀਤਾ। ਅਤੇ ਉਹ ਹਾਥੀ ਜੋ ਸ਼ਰਾਬ ਦੇ ਨਸ਼ੇ 'ਚ ਮਸਤ ਸੀ, ਉਹ ਉਨੀ ਪੈਰੀਂ ਪਿੱਛੇ ਮੁੜਦਾ ਹੋਇਆ ਆਪਣੀਆਂ ਹੀ ਫੌਜਾਂ ਦਾ ਨੁਕਸਾਨ ਕਰਦਾ ਹੋਇਆ, ਆਪਣੀ ਹੀ ਫੌਜਾਂ ਨੂੰ ਮਾਰਦਾ ਹੋਇਆ, ਕੁਚਲਦਾ ਹੋਇਆ ਵਾਪਸ ਚਲਾ ਗਿਆ ਸੀ। ਅਤੇ ਜਿਵੇਂ ਮੈਂ ਤੁਹਾਨੂੰ ਦੱਸਿਆ, ਭਾਈ ਉਦੇ ਸਿੰਘ ਜੀ ਨੇ ਜੋ ਉਸ ਸਮੇਂ ਕੇਸਰੀ ਚੰਦ ਰਾਜਾ ਸੀਗਾ, ਜਿਹਨੇ ਉਸ ਸਮੇਂ ਇਸ ਸਥਾਨ 'ਤੇ ਹਮਲਾ ਕੀਤਾ ਸੀ ਕਿਲ੍ਹਾ lohgarh Sahib 'ਤੇ, ਹਮਲੇ ਦੇ ਪਿੱਛੇ ਦੇ ਕਾਰਨ ਵੀ ਦੱਸੂੰਗਾ। ਅਤੇ ਉਦੋਂ ਭਾਈ ਉਦੇ ਸਿੰਘ ਨੇ ਉਸ ਰਾਜੇ ਦਾ ਸਿਰ ਵੱਢ ਕੇ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਚਰਨਾਂ ਦੇ ਵਿੱਚ ਹਾਜ਼ਰ ਕੀਤਾ ਸੀ।
ਇਹ ਦੇਖੋ ਤੁਸੀਂ ਕਿਲ੍ਹੇ ਦੀ ਪੁਰਾਤਨ ਦਿੱਖ, ਬੜੀਆਂ ਮੋਟੀਆਂ-ਮੋਟੀਆਂ ਦੀਵਾਰਾਂ ਕਿਲ੍ਹੇ ਦੀਆਂ ਅਤੇ ਮੋਰਚੇ ਸਿੰਘਾਂ ਵੱਲੋਂ ਸਾਂਭਣ ਲਈ ਬਣਾਏ ਹੋਏ ਇਹ ਰੋਸ਼ਨਦਾਨ ਟਾਈਪ, ਜੋ ਕਿ ਅੰਦਰਲੀ ਸਾਈਡ ਤੋਂ ਤਾਂ ਖੁੱਲ੍ਹੇ ਹੈ, ਅਗਲੀ ਸਾਈਡ ਤੋਂ ਬਿਲਕੁਲ ਥੋੜ੍ਹੀ ਜੋ ਕਿ ਜਗ੍ਹਾ ਦੇਖਣ ਲਈ ਔਰ ਬੰਦੂਕ ਦਾ, ਸ਼ਸਤਰਾਂ ਦਾ ਵਾਰ ਕਰਨ ਲਈ ਜਗ੍ਹਾ ਛੱਡੀ ਹੋਈ ਹੈ। ਅਤੇ ਨਾਲ ਜਿੱਥੇ ਮੈਂ ਤੁਹਾਨੂੰ ਦੱਸ ਰਿਹਾ ਸੀ ਕਿ ਇਸ ਜੋ ਕਿਲ੍ਹਾ ਹੈ, ਇਸ ਕਿਲ੍ਹੇ 'ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਸ਼ਸਤਰ ਬਣਾਉਣ ਦੀ ਫੈਕਟਰੀ ਹੈ ਜੋ ਉਹ ਸਥਾਪਿਤ ਕੀਤੀ ਹੋਈ ਸੀ। ਸੰਨ ਸਤਾਰਾਂ ਸੌ ਈਸਵੀ 'ਚ ਪਹਾੜੀ ਰਾਜਿਆਂ ਨੇ ਇਸ ਉੱਤੇ ਕਬਜ਼ਾ ਕਰਨ ਬਾਰੇ ਸੋਚਿਆ ਅਤੇ ਇਸ ਇਸ ਕੰਧਾਂ ਇਹਦੀ ਕੰਧਾਂ ਦੀ ਮਜ਼ਬੂਤੀ ਔਰ ਦਰਵਾਜ਼ਿਆਂ ਦੀ ਮਜ਼ਬੂਤੀ ਨੂੰ ਦੇਖਦੇ ਹੋਏ ਹੀ ਹਾਥੀ ਨੂੰ ਜੋ ਸ਼ਰਾਬ ਪਿਲਾ ਕੇ ਇਸ ਵੱਲ ਭੇਜਿਆ ਗਿਆ ਸੀ, ਜੋ ਕਿ ਜ਼ਖਮੀ ਹੋ ਕੇ ਉਨੀ ਪੈਰੀਂ ਵਾਪਸ ਹੋ ਕੇ ਆਪ ਦੀਆਂ ਹੀ ਉਹਨਾਂ ਦੀਆਂ ਪਹਾੜੀਆਂ ਦੀਆਂ ਫੌਜਾਂ ਨੂੰ ਨੁਕਸਾਨ ਕਰਨ ਲੱਗਿਆ। ਇਹ ਹੈ ਜੀ ਕਿਲ੍ਹੇ ਦਾ ਆਲਾ ਦੁਆਲਾ ਅਤੇ ਇਹ ਜੋ ਸਤੰਭ ਕਿਲ੍ਹੇ ਦਾ ਖੱਬੀ ਸਾਈਡ ਦਾ ਮੈਂ ਤੁਹਾਨੂੰ ਪਹਿਲੇ ਦਿਖਾਇਆ। ਇਹ ਹੈ ਜੀ ਕਿਲ੍ਹੇ ਦਾ ਦੂਜਾ ਬਾਹਰੀ ਸਤੰਭ। ਪਹਿਲੇ ਤੁਹਾਨੂੰ ਇੱਕ ਪਾਸੇ ਵਾਲੇ ਦੇ ਦਰਸ਼ਨ ਕਰਵਾਏ। ਇਹ ਹੈ ਜੀ ਗੇਟ ਦੇ ਦੂਜੀ ਸਾਈਡ ਦਾ। ਇਹ ਦੇਖੋ, ਉਰੇ ਵੀ ਉਸੇ ਤਰ੍ਹਾਂ ਹੀ ਜਿਵੇਂ ਮੋਰਚੇ ਲਈ ਜਗ੍ਹਾ ਬਣਾਈਆਂ ਹੁੰਦੀਆਂ, ਬਾਹਰੋਂ ਅੰਦਰੋਂ ਇਸ ਸਾਈਡ ਤੋਂ ਕਾਫੀ ਖੁੱਲ੍ਹਾ ਔਰ ਅਗਲੇ ਪਾਸੇ ਬਿਲਕੁਲ ਉਨੀ ਕੁ ਜਗ੍ਹਾ ਤਾਂ ਜੋ ਬੰਦੂਕ ਦੀ ਨਾਲੀ ਕੱਢ ਕੇ ਹਮਲੇ ਦਾ ਜਵਾਬ ਦਿੱਤਾ ਜਾ ਸਕੇ।
ਇਹ ਹੈ ਜੀ ਸੇਮ ਉਹੀ ਪੁਰਾਣੀ ਦਿੱਖ ਵਾਂਗ ਦਿਖਾਇਆ ਗਿਆ, ਉਹੀ ਪੁਰਾਣੇ ਜਿਵੇਂ ਕਦੇ ਹੋਇਆ ਕਰਦੇ ਸਨ ਜਾਂ ਹੁੰਦੇ ਹੋਣਗੇ, ਜੋ ਕਿ ਕਿਲ੍ਹੇ ਦੇ ਬਾਹਰੀ ਸਤੰਭ ਹੁੰਦੇ ਹੈ, ਜਿੱਥੋਂ ਮੇਨਲੀ ਬਾਹਰ ਦੀਆਂ ਜੋ ਗਤੀਵਿਧੀਆਂ ਉਹਨਾਂ ਵੱਲ ਧਿਆਨ ਰੱਖਣ ਲਈ ਜਾਂ ਕਿਤੇ ਗੁਰੂ ਮਹਾਰਾਜ 'ਤੇ ਅਕਸਰ ਪਹਾੜੀ ਰਾਜਿਆਂ ਦੇ ਹਮਲੇ, ਜੰਗਾਂ ਯੁੱਧਾਂ ਚੱਲਦੇ ਰਹਿੰਦੇ ਸੀ। ਇਹ ਲਓ, ਇਹ ਆ ਗਏ ਆਪਾਂ ਜੋ ਅੰਦਰ ਤੁਹਾਨੂੰ ਨੀਚੇ ਪਹਿਲਾਂ ਗੈਲਰੀ ਦਿਖਾਈ ਹੈ ਐਂਟਰੀ, ਇਹ ਉਹਦੀ ਛੱਤ ਹੈ। ਇਹ ਹੈ ਕਿਲ੍ਹਾ ਅੰਦਰਲੀ ਸਾਈਡ ਤੋਂ। ਇਹ ਉਹਦੀ ਗੈਲਰੀ ਦੀ ਛੱਤ ਹੈ, ਜਿੱਥੇ ਇਹਦੇ ਨੀਚੇ ਗੇਟ ਹੈ, ਇੱਕ ਪਾਸਾ ਇੱਧਰ ਇੱਕ ਇੱਧਰ, ਇਹਦੇ ਨੀਚੇ ਇਹ ਐਂਟਰੀ ਹੈ। ਸਾਹਮਣੇ ਗੁਰਦੁਆਰਾ ਸਾਹਿਬ। ਇਹ ਤਾਂ ਚਲੋ ਇਸ ਚੀਜ਼ ਤਾਂ ਨਵੀਂ ਹੋਈ ਤਿਆਰ ਕੀਤੀ ਗਈ ਹੈ, ਜਦੋਂ ਸਾਰੇ ਹੀ ਪੰਜ ਕਿਲ੍ਹਾ ਜਿਹੜੇ ਉਹਨਾਂ ਦਾ ਸੁੰਦਰੀਕਰਨ ਕੀਤਾ ਗਿਆ ਸੀ। ਲੇਕਿਨ ਜੋ ਮੈਂ ਤੁਹਾਨੂੰ ਪਹਿਲਾਂ ਦਿਖਾਇਆ, ਜੋ ਇੱਕ ਸਾਈਡ ਇਹ ਜੋ ਪੱਥਰਾਂ ਦਾ ਬਣਾਇਆ ਹੋਇਆ ਸਤੰਭ ਹੈ, ਮੋਰਚਾ ਸਾਂਭਣ ਲਈ, ਆਸੇ-ਪਾਸੇ ਧਿਆਨ ਰੱਖਣ ਲਈ ਇੱਕ ਇਹ, ਦੂਜਾ ਸੱਜੀ ਸਾਈਡ। ਇਹ ਦੇਖੋ, ਜਿਵੇਂ ਫੌਜ, ਆਰਮੀ ਜਾਂ ਪੁਲਿਸ ਵਾਲੇ ਬੰਕਰ ਜਿਹੇ ਬਣਾ ਰੱਖਦੇ ਆ, ਬਿਲਕੁਲ ਉਵੇਂ ਹੀ, ਔਰ ਉਸ ਤੋਂ ਵੀ ਕਿਤੇ ਜ਼ਿਆਦਾ ਸਟਰੋਂਗ। ਦੇਖੋ ਤੁਸੀਂ ਕਿੱਡੀ ਚੌੜੀ ਪੱਥਰਾਂ ਦੀ ਕੰਧ ਹੈ, ਮਾੜੇ ਮੋਟੇ ਗੋਲੇ ਦਾ ਤਾਂ ਇਹਦੇ 'ਤੇ ਉੱਦਾਂ ਹੀ ਅਸਰ ਨਹੀਂ ਹੁੰਦਾ ਹੋਣਾ। ਇਹ ਸੀਗੀ ਜੀ ਕਿਲ੍ਹੇ ਦੀ ਕੁਛ ਪੁਰਾਤਨ ਦਿੱਖ।
ਅਤੇ ਆਹ ਹਿੱਸਾ ਸਾਰਾ ਗੈਲਰੀ, ਜਿਵੇਂ ਬਰੰਡਾ ਟਾਈਪ ਇੱਧਰ ਹੈ, ਉੱਧਰ ਹੈ, ਉਸ ਸਾਈਡ ਹੈ। ਇਹ ਸੰਗਤਾਂ ਦੇ ਰਹਿਣ ਲਈ ਕਮਰਾ ਵਗੈਰਾ ਤਿਆਰ ਕੀਤੇ ਨੇ। ਇੱਕ ਮੈਂ ਕੋਸ਼ਿਸ਼ ਕਰਦਾ ਹਾਂ ਪਰਲੀ ਸਾਈਡ ਕਿਲ੍ਹੇ ਦਾ ਜੋ ਦੂਜਾ ਦਰਵਾਜ਼ਾ ਹੈ ਬਣਾਇਆ ਹੋਇਆ, ਉੱਥੇ ਜਾ ਕੇ ਤੁਹਾਨੂੰ ਦਿਖਾਉਣ ਦੀ। ਆ ਜਾਓ। ਹਾਂਜੀ, ਇਹ ਹੈ ਜੀ ਕਿਲ੍ਹੇ ਦੀ ਦੂਜੀ ਐਂਟਰਸ, ਦੂਜਾ ਗੇਟ। ਇੱਥੇ ਪਹਿਲੇ ਵਾਲੇ ਗੇਟ ਵਾਂਗ ਉਹ ਪੱਥਰਾਂ ਦੇ ਜੋ ਬੰਕਰ ਟਾਈਪ ਸਤੰਭ ਸੀਗੇ ਉਹ ਬਣਾਏ, ਉਹ ਤਾਂ ਹੈ ਨਹੀਂ। ਅਤੇ ਹਾਂ, ਜਦੋਂ ਗੁਰੂ ਸਾਹਿਬ ਰਹਿੰਦੇ ਹੋਣਗੇ ਉਦੋਂ ਹੋ ਸਕਦਾ ਹੈ ਉਹ ਚਾਰੇ ਕੋਨਿਆਂ 'ਤੇ ਉਸ 'ਚ ਉੱਦਾਂ ਦੀਆਂ ਜੋ ਚੀਜ਼ਾਂ ਸੀਗੀਆਂ ਉਹ ਪੱਥਰਾਂ ਵਾਲੀਆਂ ਉਦੋਂ ਹੋਣ, ਕਿਉਂਕਿ ਮੇਨਲੀ ਜੋ ਹਮਲਾ ਹੈ ਉਹ ਤਾਂ ਕਿਤੇ ਵੀ ਪਾਸੋਂ ਹੋ ਸਕਦਾ ਇਹਦਾ। ਲੇਕਿਨ ਇੱਕ ਹਿੱਸਾ ਇਹ ਹੈ ਮੈਂ ਤੁਹਾਨੂੰ ਦਿਖਾਇਆ, ਇੱਕ ਐਂਟਰੈਂਸ ਉਹ ਹੈ ਮੇਨ ਜਿਹਦੇ ਸਾਹਮਣੇ ਗੁਰਦੁਆਰਾ ਸਾਹਿਬ ਹੈ। ਇੱਕ ਇੱਦਾਂ ਹੀ ਇਹਦੇ ਉਹ ਲਾਸਟ ਵਾਲੇ ਉਹ ਗੁਰਦੁਆਰਾ ਸਾਹਿਬ ਤੋਂ ਥੋੜ੍ਹਾ ਜਿਹਾ ਪਿੱਛੇ ਉੱਥੇ ਕੰਧ ਹੈ ਇਹਦੀ ਇੱਕ, ਉਹ ਕੰਧ ਪੱਥਰਾਂ ਵਾਲੀ ਜਿੱਥੇ ਆ ਦੇਖ ਰਹੇ ਤੁਸੀਂ ਇੱਥੇ। ਹੁਣ ਤਾਂ ਉਹ ਪੁਰਾਤਨ ਦਿੱਖਾਂ ਨਹੀਂ ਬਚੀਆਂ, ਲੇਕਿਨ ਜ਼ਰੂਰ ਇਹ ਚਾਰੇ ਹੀ ਕੋਨਿਆਂ 'ਤੇ ਉੱਚੇ ਬੰਕਰ ਟਾਈਪ ਬਣਾ ਕੇ ਕਿਲ੍ਹੇ ਦੀ ਸੇਫਟੀ ਵਾਸਤੇ ਅਤੇ ਬਾਹਰੋਂ ਹਮਲੇ ਵਾਸਤੇ ਬਚਾਅ ਲਈ ਉਸ ਤਰ੍ਹਾਂ ਦੇ ਜੋ ਪਹਿਲੇ ਤੁਹਾਨੂੰ ਦਿਖਾਏ ਪੱਥਰਾਂ ਦੇ, ਉਹ ਜ਼ਰੂਰ ਹੋਇਆ ਕਰਦੇ ਹੋਣਗੇ। ਚਲੋ, ਇਹ ਸੀਗੇ ਜੀ ਦਰਸ਼ਨ ਕਿਲਾ lohgarh Sahib। ਇਤਿਹਾਸ ਮੈਂ ਤੁਹਾਨੂੰ ਪਹਿਲਾਂ ਦੱਸ ਚੁੱਕਿਆ। ਅਤੇ ਮਿਲਾਂਗੇ ਜੀ ਫੇਰ ਕਿਸੇ ਨਵੀਂ ਵੀਡੀਓ 'ਚ। ਤਦ ਤੱਕ ਲਈ ਮੈਨੂੰ ਦਿਓ ਇਜਾਜ਼ਤ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।